Jagbani ਪੰਜਾਬ ਕੇਸਰੀ ਦੇ ਨਾਲ ਮੈਂ ਸੁਖਵਿੰਦਰ। ਹੁਣ ਤੱਕ ਦੀ ਤੁਹਾਨੂੰ ਬ੍ਰੇਕਿੰਗ ਅਪਡੇਟ ਦੇ ਦਿਆਂ ਕਿ ਫਿਰੋਜ਼ਪੁਰ ਦੇ ਅੰਦਰ ਪਿਛਲੇ ਦਿਨੀ ਇੱਕ ਨਵੀਨ ਆਰਐਸਐਸ ਵਰਕਰ ਦਾ ਜਿਹੜਾ ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ ਸੀ, ਤਾਂ ਪੁਲਿਸ ਦੇ ਵੱਲੋਂ ਅੱਜ ਜਿਹੜੇ ਮੁੱਖ ਦੋਸ਼ੀ ਬਾਦਲ ਹੈ, ਉਸ ਦਾ ਜਿਹੜਾ ਐਨਕਾਊਂਟਰ ਕਰ ਦਿੱਤਾ ਹੈ। ਐਨਕਾਊਂਟਰ ਦੇ ਵਿੱਚ ਉਸ ਦੀ ਮੌਤ ਹੋ ਚੁੱਕੀ ਹੈ ਤੇ ਉਸ ਦੀ ਡੈੱਡ ਬੋਡੀ ਜਿਹੜਾ ਫਾਜ਼ਿਲਕਾ ਦੇ ਇੱਕ ਮੋਰਚਰੀ ਦੇ ਵਿੱਚ ਰਖਵਾਈ ਗਈ ਹੈ। ਇਸ ਮੋਰਚਰੀ ਦੇ ਵਿੱਚ ਜਿਹੜੇ ਹੈ ਉੱਥੋਂ ਦਾ ਜਿਹੜਾ ਮੁੱਖ ਦੋਸ਼ੀ ਸੀ ਬਾਦਲ, ਫਿਰੋਜ਼ਪੁਰ ਦੇ ਬਸਤੀਆਂ ਦਾ ਰਹਿਣ ਵਾਲਾ ਬਾਦਲ ਹੈ, ਉਸ ਦੀ ਜਿਹੜੀ ਹੈ ਇਸ ਮੋਰਚਰੀ ਦੇ ਵਿੱਚ ਜਿਹੜੀ ਹੈ ਉਸ ਦੀ ਡੈੱਡ ਬੋਡੀ ਰਖਵਾਈ ਗਈ। ਪੂਰੀ ਜਾਣਕਾਰੀ ਤੁਹਾਨੂੰ ਵਿਸਤਾਰ ਦੇ ਨਾਲ ਸਾਂਝੀ ਕਰ ਦਈਏ। ਡੀਆਈਜੀ ਫਿਰੋਜ਼ਪੁਰ ਰੇਂਜ ਦੇ ਹਰਮਨਵੀਰ ਗਿੱਲ ਨੇ ਇੱਕ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਨੇ ਦੱਸਿਆ ਕਿ ਜਿਹੜਾ ਪਿਛਲੇ ਦਿਨੀ ਫਿਰੋਜ਼ਪੁਰ ਦੇ ਅੰਦਰ ਇੱਕ ਨਵੀਨ ਨਾਮ ਦਾ ਜਿਹੜਾ ਆਰਐਸਐਸ ਵਰਕਰ ਸੀ, ਉਸ ਦੀ ਜਿਹੜੀ ਹੱਤਿਆ ਕੀਤੀ ਗਈ ਸੀ, ਤਾਂ ਲੋਕਾਂ ਦੇ ਵੱਲੋਂ ਬਹੁਤ ਜ਼ਿਆਦਾ ਇਤਰਾਜ਼ ਕੀਤਾ ਗਿਆ। ਪੂਰੇ ਫਿਰੋਜ਼ਪੁਰ ਦੇ ਅੰਦਰ ਪੁਲਿਸ ਦੇ ਉੱਪਰ ਜਿਹੜੀਆਂ ਬਹੁਤ ਸਾਰੀਆਂ ਟਿੱਪਣੀਆਂ ਕੀਤੀਆਂ ਗਈਆਂ, ਪਰ ਫਿਰ ਵੀ ਪੁਲਿਸ ਦੇ ਵੱਲੋਂ ਲਗਾਤਾਰ ਜਿਹੜੀ ਆਪਣੀ ਛਾਣਬੀਨ ਕਰਦੇ ਹੋਏ ਪਹਿਲਾਂ ਸਭ ਤੋਂ ਤਿੰਨ ਦੋਸ਼ੀਆਂ ਨੂੰ ਜਿਹੜਾ ਅਰੈਸਟ ਕੀਤਾ ਗਿਆ, ਜਿਸ ਦੇ ਵਿੱਚ ਕਾਲੀ, ਨਮਨ ਤੇ ਹਰਸ਼, ਤਿੰਨ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ ਤੇ ਕਾਲੀ ਦੇ ਵੱਲੋਂ ਜਿਹੜਾ ਪੁਲਿਸ ਦੇ ਉੱਪਰ ਜਵਾਬੀ ਜਿਹੜੀ ਪੁਲਿਸ ਦੇ ਉੱਪਰ ਫਾਇਰਿੰਗ ਕੀਤੀ ਗਈ, ਤਾਂ ਜਿਹੜਾ ਪੁਲਿਸ ਦੇ ਵੱਲੋਂ ਜਵਾਬੀ ਫਾਇਰਿੰਗ ਕਰਦੇ ਹੋਏ ਇੱਕ ਜਿਹੜੇ ਕਾਲੀ ਸ਼ੂਟਰ ਹੈ, ਉਸ ਦੇ ਗੋਲੀ ਲੱਗੀ, ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ ਸੀ, ਜਿਸ ਨੂੰ ਫਿਰੋਜ਼ਪੁਰ ਦੇ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ। ਤੇ ਪੁਲਿਸ ਦੇ ਵੱਲੋਂ ਅੱਜ ਤੜਕਸਾਰ ਦੱਸ ਦਈਏ ਕਿ ਸਵੇਰੇ 5 ਵਜੇ ਦੇ ਕਰੀਬ ਦੋ ਡੀਐਸਪੀ ਤੇ ਇੱਕ ਸੀਆਈਏ ਇੰਚਾਰਜ ਜਿਹੜੇ ਇੰਸਪੈਕਟਰ ਨੇ, ਤਿੰਨਾਂ ਦੇ ਵੱਲੋਂ ਜਿਹੜੇ ਹਥਿਆਰ ਬਰਾਮਦ ਕਰਨ ਦੇ ਲਈ ਫਾਜ਼ਿਲਕਾ ਜ਼ਿਲ੍ਹੇ ਦੇ ਟੋਲ ਪਲਾਜ਼ਾ ਦੇ ਨਾਲ ਸ਼ਮਸ਼ਾਨ ਘਾਟ ਵਿਖੇ ਜਦੋਂ ਜਾਂਦੇ ਨੇ ਹਥਿਆਰਾਂ ਦੀ ਬਰਾਮਦਗੀ ਦੇ ਲਈ, ਤਾਂ ਉੱਥੇ ਜਿਹੜਾ ਸ਼ੂਟਰ ਜਿਹੜਾ ਬਾਦਲ ਸੀ, ਫਿਰੋਜ਼ਪੁਰ ਦਾ ਰਹਿਣ ਵਾਲਾ, ਉਹ ਲੁੱਕ ਕੇ ਬੈਠਾ ਸੀ ਤੇ ਉਸ ਦੇ ਵੱਲੋਂ ਜਿਹੜਾ ਫਿਰੋਜ਼ਪੁਰ ਪੁਲਿਸ ਦੇ ਉੱਪਰ ਗੋਲੀਆਂ ਚਲਾਈਆਂ ਗਈਆਂ। ਜਦੋਂ ਹੀ ਫਿਰੋਜ਼ਪੁਰ ਪੁਲਿਸ ਦੇ ਉੱਪਰ ਗੋਲੀ ਚਲਾਈ ਗਈ, ਤਾਂ ਜਵਾਬੀ ਫਾਇਰਿੰਗ ਦੇ ਵਿੱਚ ਜਿਹੜਾ ਇਹ ਸ਼ੂਟਰ ਜਿਹੜਾ ਬਾਦਲ ਹੈ, ਉਸ ਦੀ ਮੌਤ ਹੋ ਜਾਂਦੀ ਹੈ। ਐਨਕਾਊਂਟਰ ਦੇ ਵਿੱਚ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਇੱਕ ਗੱਲ ਤੁਹਾਨੂੰ ਹੋਰ ਦੱਸ ਦਈਏ ਕਿ ਫਿਰੋਜ਼ਪੁਰ ਪੁਲਿਸ ਦਾ ਜਿਹੜਾ ਇੱਕ ਨੌਜਵਾਨ ਸੀ ਬਲੌਨ, ਉਸ ਦੇ ਵੀ ਇੱਕ ਜਿਹੜਾ ਬਾਜੂ ਦੇ ਉੱਪਰ ਗੋਲੀ ਲੱਗਦੀ ਹੈ, ਜਿਸ ਨੂੰ ਜ਼ਖਮੀ ਹੋਣ ਤੋਂ ਬਾਅਦ ਫਾਜ਼ਿਲਕਾ ਦੇ ਸਰਕਾਰੀ ਹਸਪਤਾਲ ਵਿਖੇ ਇਲਾਜ ਲਈ ਭਰਤੀ ਕਰਵਾਇਆ ਜਾਂਦਾ। ਪੁਲਿਸ ਮੁਲਾਜ਼ਮ ਜਿਸ ਨੂੰ ਗੋਲੀ ਲੱਗਦੀ ਹੈ, ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ ਸੀ। ਫਿਲਹਾਲ ਡਾਕਟਰਾਂ ਦੇ ਵੱਲੋਂ ਉਸ ਨੂੰ ਖਤਰੇ ਤੋਂ ਬਾਹਰ ਦੱਸਿਆ ਜਾ ਰਿਹਾ। ਉਹ ਉਸ ਦੇ ਨਾਲ ਵੀ ਗੱਲਬਾਤ ਕਰਾਂਗੇ। ਫਿਲਹਾਲ ਤੁਹਾਨੂੰ ਹੁਣ ਤੱਕ ਦੀ ਅਪਡੇਟ ਦੇ ਦਈਏ, ਆ ਚੱਲ ਕੇ ਅੱਗੇ ਦਿਖਾਵਾਂਗੇ। ਇਸ ਮੋਰਚਰੀ ਦੇ ਵਿੱਚ ਜਿਹੜਾ ਬਾਦਲ ਨਾਮ ਦਾ ਜਿਹੜਾ ਸ਼ੂਟਰ ਸੀ, ਇਹ ਸਭ ਤੋਂ ਮੁੱਖ ਦੋਸ਼ੀ ਸੀ। ਆ ਦੇਖੋ, ਜਦੋਂ ਉਸ ਨੂੰ ਲਿਆਂਦਾ ਗਿਆ ਤਾਂ ਖੂਨ ਦੇ ਛਿੱਟੇ ਜਿਹੜੇ ਨੇ ਹਾਲੇ ਵੀ ਦੇਖਣ ਨੂੰ ਮਿਲ ਰਹੇ ਨੇ। ਉਹ ਅੱਗੇ ਤੱਕ ਖੂਨ ਦੇ ਛਿੱਟੇ ਵੇਖਣ ਨੂੰ ਮਿਲ ਰਹੇ ਨੇ ਤੇ ਪਿੱਛੇ ਵਾਲੇ ਜਿਹੜੇ ਕਮਰੇ ਦੇ ਵਿੱਚ ਜਿਹੜਾ ਮੁੱਖ ਦੋਸ਼ੀ ਸੀ ਨਵੀਨ ਦਾ ਸ਼ੂਟਰ ਬਾਦਲ, ਉਹ ਇੱਥੇ ਜਿਹੜਾ ਉਸ ਨੂੰ ਉਸ ਦੀ ਜਿਹੜੀ ਮ੍ਰਿਤਕ ਦੇਹ ਹੈ, ਉਹ ਇਹ ਮੋਰਚਰੀ ਦੇ ਵਿੱਚ ਰੱਖੀ ਗਈ ਹੈ ਤੇ ਕੁਝ ਸਮੇਂ ਬਾਅਦ ਡਾਕਟਰਾਂ ਦੇ ਵੱਲੋਂ ਜਿਹੜੀ ਆਪਣੀ ਕਾਗਜ਼ੀ ਕਾਰਵਾਈ ਕੰਪਲੀਟ ਪੂਰੀ ਕਰਕੇ ਉਸ ਦਾ ਜਿਹੜਾ ਇਹ ਤੇ ਪੋਸਟਮਾਰਟਮ ਕੀਤਾ ਜਾਵੇਗਾ ਅਤੇ ਪੋਸਟਮਾਰਟਮ ਦੇ ਵਿੱਚ ਬਹੁਤ ਸਾਰੇ ਖੁਲਾਸੇ ਹੋਣਗੇ, ਹੋਰ ਨਵੀਂ ਜਾਣਕਾਰੀ ਵੀ ਮਿਲ ਸਕਦੀ ਹੈ। ਫਿਲਹਾਲ ਡੀਆਈਜੀ ਫਿਰੋਜ਼ਪੁਰ ਰੇਂਜ ਦੇ ਹਰਮਨਵੀਰ ਗਿੱਲ ਨੇ ਹੁਣ ਤੱਕ ਦੀ ਜਿਹੜੀ ਜਾਣਕਾਰੀ ਸਾਂਝੀ ਕੀਤੀ ਹੈ, ਉਹਨਾਂ ਨੇ ਦੱਸਿਆ ਕਿ ਅਸੀਂ ਮੁੱਖ ਸ਼ੂਟਰ ਹੈ ਜਿਹੜਾ ਬਾਦਲ, ਉਸ ਨੂੰ ਜਿਹੜਾ ਇੱਕ ਐਨਕਾਊਂਟਰ ਦੇ ਵਿੱਚ ਜਿਹੜਾ ਢੇਰ ਕਰ ਦਿੱਤਾ ਗਿਆ। ਫਿਲਹਾਲ ਹੁਣ ਤੱਕ ਦੀ ਇਹ ਜਾਣਕਾਰੀ ਹੈ। ਜੁੜੇ ਰਹੋ ਮੇਰੇ ਨਾਲ, ਮੈਂ ਸੁਖਵਿੰਦਰ ਸਿੰਘ, Jagbani ਪੰਜਾਬ ਕੇਸਰੀ, ਫਾਜ਼ਿਲਕਾ।